ਹਾਂਜੀ ਦੋਸਤੋ, ਲਿਆਂਦੀ ਅੱਜ ਫਿਰ ਇੱਕ ਛੋਟੀ ਬੱਚੀ ਤੁਹਾਡੇ ਲਈ ਜਾਇਜ਼ ਮੁੱਲ ਦੀ, ਖਾਨਦਾਨ ਚੰਗਾ, ਲੈਣ ਦੀ ਵਛੇਰੀ ਆ। ਗਰਦਨ ਗੁਰਦਨ ਦੇਖੋ, ਸਾਰੀ ਦਿਖਾਵਾਂਗੇ ਤੁਹਾਨੂੰ। ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਤਾਂ ਕਰਿਓ ਜੇ ਤੁਸੀਂ ਵੀ ਥੋੜ੍ਹੇ ਮੁੱਲ 'ਚ ਚੰਗੇ ਤੋਂ ਚੰਗਾ ਜਾਨਵਰ ਭਾਲਦੇ ਆ, ਕਿਉਂਕਿ ਆਪਣੇ ਚੈਨਲ ਉੱਤੇ ਜਾਇਜ਼ ਮੁੱਲ 'ਚ ਚੰਗੇ ਤੋਂ ਚੰਗਾ ਜਾਨਵਰ ਰੋਜ਼ ਹੀ ਆਉਂਦੇ ਆ। ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਇੱਕ ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤਾਂ ਉੱਡਣੀ ਵਛੇਰੀ ਲਿਆਤੀ, ਬਾਹਲੀ ਜ਼ਿਆਦਾ ਚੰਗੀ ਮਾਂ ਨਾਲ ਟੁੱਟ ਕੇ ਆਈ ਹੈ। ਦੁੱਧ ਲੂਈ ਲਾਉਂਦੀ ਹੈ, ਦੁੱਧ ਲੂਈ ਲਾ ਕੇ ਜਮਾਂ ਕਾਲੀ ਕਾਲੀ ਨਿਕਲਣਾ ਬੱਚੀ ਨੇ। ਤੇ ਸਾਰੀ ਡਿਟੇਲ ਦਵਾਂਗੇ ਬੱਚੀ ਦੀ। ਬਸ ਤੁਸੀਂ ਪਹਿਲਾਂ ਜੇ ਵੀਡੀਓ ਪਸੰਦ ਆਈ ਤਾਂ ਲਾਈਕ ਵੀ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕੋ ਤਾਂ ਕਿ ਕਿਸੇ ਭਰਾ ਨੂੰ ਜੇ ਬੱਚੀ ਇੱਦਾਂ ਦੀ ਚਾਹੀਦੀ ਉਹਦੇ ਤਾਈਂ ਵੀਡੀਓ ਪਹੁੰਚੇ। ਤੇ ਨੰਬਰ ਦੋ 'ਤੇ ਬੱਚੀ ਦੀ ਸਾਰੀ ਡਿਟੇਲ ਦਵਾਂਗੇ, ਜਾਇਜ਼ ਰੇਟ ਦੀ, ਮੁੱਲ ਜਾਇਜ਼ ਆ। ਲੈਣ ਦੀ ਵਛੇਰੀ ਦਾ ਇਹੋ ਜਿਹਾ ਮੁੱਲ ਹੀ ਨਹੀਂ ਹੁੰਦਾ, ਜ਼ਿਆਦਾ ਮੁੱਲ ਦੀਆਂ ਹੁੰਦੀਆਂ, ਪਰ ਬੱਚੀ ਦੀਆਂ ਜਿਹੜੀ ਬਰੀਕੀ ਬਰੂਕੀ ਆ, ਗਰਦਨ ਗੁਰਦਨ ਤੁਸੀਂ ਦੇਖ ਸਕਦੇ ਆ ਕਿੰਨੀ ਚੰਗੀ, ਲੈਂਥ ਲੂੰਥ, ਪਿੱਠ ਪੁੜੇ ਦੀ ਪੂਰੀ ਚੰਗੀ ਆ। ਤੇ ਸਾਰੀ ਡਿਟੇਲ ਹੀ ਦਵਾਂਗੇ, ਬਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਆਜੋ ਵੱਧਦੇ ਹਾਂ ਵਛੇਰੀ ਵੱਲ। ਮਿੱਤਰੋ, ਚਾਰ ਕੁ ਮਹੀਨਿਆਂ ਦੀ ਵਛੇਰੀ ਹੋਈ ਆ ਤੇ ਦਿਲਸਾਨ ਘੋੜੇ ਦੀ ਪੋਤੀ ਆ ਜੀ। ਮੱਥੇ ਬਲੇਜ ਵਾਂਗੂ ਜਮਾਂ ਵਿਚਾਲਿਓਂ ਪਤਲੀ ਲਕੀਰ ਹੋ ਜਾਂਦੀ ਹੈ ਤੇ ਇੱਕ ਪੈਰ ਚਿੱਟਾ, ਗਰਦਨ ਗੁਰਦਨ ਐ ਲੰਮੀ, ਕੁੰਡ ਕੁੰਡ ਬਹੁਤ ਜ਼ਿਆਦਾ ਤੇ ਕੰਨਾਂ ਕੁੰਨਾਂ ਦੀ ਸੁਨੱਖੀ ਹੈ, ਹਿੱਕ ਹੁੱਕ ਖੁੱਲੀ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ ਤੇ ਬਾਲ ਭੌਰੀਆਂ ਦੀ ਵੀ ਸਾਫ਼ ਆ। ਦੇਖੋ ਨੇੜਿਓਂ ਗਰਦਨ ਦਾ ਜਿਹੜਾ ਕੁੰਡ ਆ, ਮਣੀਆਂ ਕਹਿੰਦੇ ਨੇ, ਮਣੀਆਂ ਬਹੁਤ ਸੋਹਣਾ, ਕੁੰਡ ਬਹੁਤ ਚੰਗਾ। ਮੰਨ ਲਓ ਹਜੇ ਤਾਂ ਚਾਰ ਮਹੀਨਿਆਂ ਦੀ ਬੱਚੀ ਹੋਈ ਆ, ਪਰ ਜਦੋਂ ਦੋ ਸਾਲ ਤੋਂ ਬਾਅਦ ਇਹਨੇ ਬਰੀਡਿੰਗ ਕਰਨੀ ਤਾਂ ਬੱਚੇ ਦੇ ਜਿਹੜੀ ਗਰਦਨ ਆ, ਨੈਕ ਆ, ਚੰਗੀ ਦਊ, ਕਿਉਂਕਿ ਇਹਦੇ ਬੱਚੀ ਦੇ ਪਿਓ ਦੀ ਨੈਕ ਵੀ ਬਹੁਤ ਜ਼ਿਆਦਾ ਚੰਗੀ ਸੀ। ਪਿਓ ਇਹਦਾ ਚੈਂਪੀਅਨ ਘੋੜਾ ਸੀ ਰਾਜਵੰਸ਼, ਦਿਲਸਾਨ ਦਾ ਬੱਚਾ ਸੀ ਦੋਸਤੋ, ਉਸ ਦੀ ਬੱਚੀ ਆ। ਤੇ ਪਿੱਠ ਪੁੜਾ ਚੰਗਾ ਬੱਚੀ ਦਾ, ਉਮਰ ਚਾਰ ਮਹੀਨੇ ਹਜੇ ਤਾਂ ਦੁੱਧ ਦੰਦੀਆਂ ਸੀ। ਬੱਚੀ ਦੇ ਕੱਲ੍ਹ ਪਹਿਲੀ ਵਾਰ ਆ ਹੋਲਡਰ ਪਿਆ, ਰੱਸਾ ਜ਼ਰੂਰ ਪਾਤਾ ਸੀ ਇਹਦੇ ਦੋ ਦਿਨ ਪਹਿਲਾਂ, ਪਰ ਜਿਹੜਾ ਹੋਲਡਰ ਆ ਉਹ ਕੱਲ੍ਹ ਪਿਆ। ਤਾਂ ਬੱਚੀ ਥੋੜ੍ਹਾ ਜਿਹਾ ਅਜੀਬ ਮੰਨਦੀ ਆ ਤੇ ਮੈਂ ਸਾਈਡ 'ਤੇ ਫੋਟੋ ਲਾਉਂਦਾ, ਪਹਿਲਾਂ ਫੋਟੋ ਦੇਖੋ ਬੱਚੀ ਦੀ, ਰੱਸੇ ਨਾਲ ਗਰਦਨ ਗੁਰਦਨ ਦਾ ਜਿਹੜਾ ਫਰੇਮ ਆ ਉਹ ਚੈੱਕ ਕਰੋ। ਦੇਖੋ ਹੈਗੀ ਆ ਨਾ ਨਾਗ ਵਰਗੀ ਧੌਣ, ਕੰਨਾਂ ਕੁੰਨਾਂ ਦੀ ਸੁਨੱਖੀ ਹੈ ਤੇ ਬੱਚੀ ਪੂਰੀ ਚੰਗੀ ਆ। ਬਾਕੀ ਤੁਸੀਂ ਆ ਕੇ ਸਾਹਮਣੇ ਆ ਕੇ ਦੇਖ ਲਿਓ, ਜੇ ਤੁਹਾਡੇ ਮਨ ਨੂੰ ਜਚੀ ਤਾਂ ਲੈ ਜਿਓ। ਆਪਾਂ ਤਾਂ ਇੰਨੀ ਗਾਰੰਟੀ ਦੇ ਸਕਦੇ ਹਾਂ, ਲੈਣ ਦੀ ਬੱਚੀ ਦਾ ਇੰਨਾ ਸਸਤਾ ਰੇਟ ਨਹੀਂ ਹੁੰਦਾ, ਮੁੱਲ ਬਹੁਤ ਜ਼ਿਆਦਾ ਹੋਏ ਪਏ ਆ। ਤਾਂ ਜੇ ਕੋਈ ਚੰਗੀ ਬੱਚੀ ਹੱਥੀਂ ਸਾਂਭਣੀ ਚਾਹੁੰਦਾ ਤਾਂ ਇੱਕ ਵਾਰ ਜ਼ਰੂਰ ਆ ਕੇ ਆ ਬੱਚੀ ਦੇਖ ਲਓ, ਨਿਰਾਸ਼ ਹੋ ਕੇ ਨਹੀਂ ਮੁੜਦੇ, ਬੱਚੀ ਲੈ ਕੇ ਜਾਉਂਗੇ।
ਤੇ ਬਾਕੀ ਨੇੜੇ ਦੂਰੋਂ ਸਾਰੀ ਦਿਖਾਤੀ ਤੁਹਾਨੂੰ ਜਿਹੜੀ ਚੀਜ਼ ਦੱਸਣ ਵਾਲੀ। ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ ਤੇ ਉਮਰ ਚਾਰ ਮਹੀਨੇ ਆ, ਚੌਕੜੀ ਦੰਦੀ ਦੀ ਬੱਚੀ ਆ। ਤੇ ਬਾਕੀ ਜੇ ਤੁਹਾਡੇ ਬੱਚੀ ਆ ਗਈ ਪਸੰਦ ਤਾਂ ਨੰਬਰ ਵੀ ਉੱਪਰ ਤਾਂ ਚੱਲੀ ਜਾਂਦੇ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ ਆ ਦੋਸਤੋ। ਇਹਨਾਂ 'ਤੇ ਫੋਨ ਲਾ ਕੇ ਇਹਦੀ ਲੈ ਲਿਓ ਡਿਟੇਲ ਤੇ ਹੋਰ ਵੀਡੀਓਜ਼ ਲਈ ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।